ਮੈਂ ਹੋਰ ਦੁਨੀਆ ਦੇ ਕਿਸੇ ਬੰਦੇ ਨਾਲ ਇੰਨੀ ਦੋਸਤੀ ਪਾਈ ਹੈ? ਮੈਂ ਇੰਨੀ ਮਿੱਤਰਤਾ ਵਧਾਈ ਹੈ? ਕਹਿੰਦੇ, ਕਿਹਦੇ ਨਾਲ? ਆ ਭੌਰਾ ਕਿਤਨੀ ਫੁਲਵਾੜੀ, ਕਿੰਨਾ ਕਹਿ ਦਈਏ, ਮੈਂ ਨਹੀਂ ਕਹਿ ਸਕਦਾ। ਬਹੁਤ ਤਰ੍ਹਾਂ ਤਰ੍ਹਾਂ ਦੇ ਫੁੱਲ ਲੱਗੇ ਨੇ ਨਰਸਰੀ ਵਿੱਚ, ਅਨੇਕਾਂ ਪ੍ਰਕਾਰ ਦੇ ਖਿੜੇ ਪਏ ਨੇ। ਉੱਥੇ ਵੀ ਭੌਰਾ, ਉਹਦੇ ਵਿੱਚ ਵੀ, ਉੱਥੇ ਵੀ, ਉੱਥੇ ਵੀ, ਉੱਥੇ ਵੀ। ਕਹਿੰਦੇ, ਆਓ ਦੇਖ, ਇੱਕੋ ਹੀ ਹੈ ਇਹਨਾਂ ਦੇ ਵਿੱਚ ਡਾਲੀ, ਡਾਲੀ ਫੁੱਲ, ਅਜੇ ਡਾਲੀ ਚ ਪਾਇਆ ਨਹੀਂ ਹੋਇਆ, ਨਹੀਂ ਖੜਾ ਹੈ, ਉਹ ਚੰਪੇ ਦਾ ਫੁੱਲ ਹੈ। ਉਹ ਨਹੀਂ ਇਹਨੂੰ ਲਵੇ ਲੱਗਣ ਦਿੰਦਾ। ਪੁੱਛੋ ਵੀ ਕਿਉਂ ਨਹੀਂ ਲੱਗਣ ਦਿੰਦਾ? ਬਾਕੀ ਸਾਰਿਆਂ ਤੇ ਫਿਰਦਾ ਹੈ। ਕਹਿੰਦੇ, ਐ ਮੁਰਸ਼ਿਦ, ਐ ਮੁਰਸ਼ਿਦ, ਮੈਨੂੰ ਇਹ ਤਾਂ ਦੱਸ ਦੇ ਤੂੰ, ਇਹ ਕਿਉਂ ਨਹੀਂ ਇਹਦੇ ਤੇ ਆਇਆ? ਕਹਿੰਦੇ, ਇਹੋ ਜਿਹਿਆਂ ਨੂੰ ਇਹ ਲਵੇ ਹੀ ਨਹੀਂ ਲੱਗਣ ਦਿੰਦਾ। ਜਿਹੜਾ ਥਾਂ ਥਾਂ ਭਟਕਦਾ ਫਿਰਦਾ ਹੋਵੇ, ਅੱਜ ਉਹਦੇ ਦਰਬਾਰ, ਉਹ ਸੰਤ ਉਹ ਹੈ, ਉੱਥੇ, ਉੱਥੇ, ਉੱਥੇ। ਇਹ ਉਹਨਾਂ ਇੱਕੋ ਹੀ ਇਕੱਲਾ ਹੈ। ਕਹਿੰਦਾ, ਇਹ ਜਿਹੜੇ ਭਟਕਣ ਵਾਲੇ ਨੇ, ਉਹ ਦਰ ਦਰ ਦੇ ਫਿਰਨੇ ਨਾਲੋਂ ਤੂੰ ਇੱਕ ਦਾ ਹੋ ਕੇ ਬਹਿ ਜਾ। ਬਹਿ ਜਾ। ਮੈਂ ਉਹਨਾਂ ਦਾ ਸਾਥੀ ਹਾਂ, ਮੈਂ ਉਹਨਾਂ ਨੂੰ ਬਹਿਸ਼ਤਾਂ ਵਿੱਚ ਲਿਜਾਊਂਗਾ। ਉਹ ਬਾਹਲੇ ਦਰਾਂ ਦੇ ਫਿਰਨੇ ਨਾਲੋਂ ਇੱਕ ਦਾ ਹੋ ਕੇ ਬਹਿ ਜਾ ਤੂੰ। ਬਾਹਲੇ ਦਰਾਂ ਦੇ ਫਿਰਨੇ ਨਾਲੋਂ ਇੱਕ ਦਾ ਹੋ ਕੇ ਬਹਿ ਜਾ ਤੂੰ। ਬਾਹਲੇ ਦਰਾਂ ਦੇ ਇੱਕ ਦਾ। ਹੋ ਕੇ ਬਹਿ ਜਾ ਤੂੰ ਇੱਕ ਦਾ, ਹੋ ਕੇ ਬਹਿ ਜਾ, ਓ ਇੱਕ ਦਾ ਹੋ ਕੇ ਬਹਿ ਜਾ, ਹੋ ਕੇ ਬਹਿ ਜਾ ਤੂੰ। ਬਾਹਲੇ ਦਰਾਂ ਦੇ ਫਿਰਨੇ ਨਾਲੋਂ ਇੱਕ ਦਾ ਹੋ ਕੇ ਬਹਿ ਜਾ। ਓ ਬਾਹਲੇ ਦਰਾਂ ਦੇ ਫਿਰਨੇ ਨਾਲੋਂ ਇੱਕ ਦਾ ਹੋ ਕੇ ਬਹਿ ਜਾ ਤੂੰ। ਹੋ ਕੇ ਬਹਿ ਜਾ।